ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ ਤੇ 5 ਗੱਭਣਾਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ 8146715312। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਠੀਕ ਹੈ ਜੀ। ਹਾਂਜੀ, ਵਧੀਆ ਚੱਲਦਾ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ Barnala ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਭਦੌੜ, ਇੱਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ ਦਿਓ।
94640 ਜੀ, 54198 ਜੀ।
ਠੀਕ ਆ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਡਾਕਟਰ ਸਾਹਿਬ। ਦਿਨ ਜੀ ਇਹ 4 ਤਰੀਕ ਨੂੰ 9 ਮਹੀਨੇ ਹੋਣੇ ਆ।
4 ਤਰੀਕ ਨੂੰ ਠੀਕ ਆ ਬਾਈ।
9 ਮਹੀਨੇ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਜੀ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਪਹਿਲੇ ਸੂਏ ਦਾ ਬੈੜ ਦਾ 32-33 ਲੀਟਰ ਦੁੱਧ ਪਾਇਆ ਵਾ।
32 ਤੋਂ 33 ਲੀਟਰ।
33 ਲੀਟਰ। ਹਾਂਜੀ
ਆਰਡਰ ਕਮਾਲ ਦਾ ਬਈ, ਨਾੜਾਂ ਦੇਖੋ ਕਰਮ ਵਾਲੀ ਦੀਆਂ ਦੀਂਦੀਆਂ ਬਈ, ਤੇ ਥਣ ਜਿਹੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਡਾਕਟਰ ਮੂਹਰੋਂ ਮਾਰੋ ਲੇਵਾ ਦਿਖਾ ਦੇ, ਮੂਹਰੇ ਧੁੰਨੀ ਤਾਂ ਹੀ ਲੇਵਾ ਪਿਆ।
ਧੁੰਨੀ ਤਾਂ ਹੀ ਲੇਵਾ ਦੇਖੋ, ਨਾੜਾਂ ਨੂੰ ਨਾ ਫੁੱਲ ਚੰਗੀ, ਕਿਆ ਬਾਤ ਆ ਬਈ, ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਖੋਲਿਓ ਬਈ, ਤੋੜ ਕੇ ਦਿਖਾ ਦਿਓ। ਰਾਜੀ ਫੁੱਲ ਆ, ਕੱਦ ਚੰਗਾ, ਚੰਗੀ ਆ ਬਈ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ ਬਾਈ, ਉਹਨਾਂ ਨੂੰ ਆਰਡਰ ਆ ਜਿਹੜਾ ਕਰਮਾਂ ਨੇ ਵਧੀਆ ਤਿਆਰ ਕਰ ਲੈਣਾ ਹੈ। ਫੇਸ ਦੇਖੋ ਬਾਈ, ਫੇਸ ਬੜਾ ਕਮਾਲ ਦਾ ਦੇਖੋ ਬਾਈ, ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖਪਣਾ ਬੈਡ ਦੇ ਵਿੱਚ ਬਹੁਤ ਚੰਗਾ ਹੈਗਾ ਬਾਈ। ਕੀ ਮੁੱਲ ਆ ਬਾਈ ਜਾਇਜ਼ ਦਾ?
ਮੁੱਲ ਫੋਨ ਤੇ ਹੋਊ ਡਾਕਟਰ ਸਾਹਿਬ, ਹੋਊ ਜਾਇਜ਼।
ਜਾਇਜ਼ ਹੀ ਹੋ ਮੁੱਲ ਆ ਬਾਈ, ਕਹਿੰਦਾ ਫੋਨ ਤੇ ਹੋਊਗਾ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਹੋਊਗਾ।
ਹਾਂਜੀ, ਸੀਲ ਠੰਡੀ ਆ ਡਾਕਟਰ ਸਾਹਿਬ, ਜਿਵੇਂ ਮਰਜ਼ੀ ਹੱਥ ਫੇਰ ਕਰੀ ਚੱਲਿਓ, ਐਂ ਬੈਠ ਨੇ ਡੱਕੇ ਹੀ ਨਹੀਂ ਕਹਿਣਾ ਲੱਗ ਜਮਾ।
ਅੱਛਾ, ਕਹਿੰਦੀ ਕੁਛ ਨਹੀਂ ਹਨਾ।
ਨਾ ਨਾ, ਜਮਾਂ ਲਾ ਥਣ ਥੁਣ ਦਿਖਾ ਦਿਓ ਜਮਾਂ, ਐ ਥਣਾਂ ਨੂੰ ਹੱਥ ਲਾਈ ਚੱਲੋ ਚਾਹੇ, ਐ ਵਾਸਤਾ ਵੀ ਨਹੀਂ ਜਮਾਂ, ਕਿੱਧਰ ਦੀ ਮਰਜ਼ੀ ਬਹਿ ਜਾਓ।
ਲੈ ਥਾਣ ਦੇਖ ਬਾਈ ਕਮਾਲ ਦਾ। ਜਿਵੇਂ ਮਰਜ਼ੀ ਬਹਿ ਜਾ, ਸਹੀ ਗੱਲ ਆ, ਕਹਿੰਦੀ ਕੁਛ ਨਹੀਂ ਹਨਾ।
ਹਾਂ, ਜਮਾਂ ਹੀ ਨਹੀਂ,
ਲੈ ਚੱਲ ਬਾਈ, ਸਹੀ ਗੱਲ ਆ, ਫੁੱਲ ਰਾਜੀ ਆ, ਕੱਦ ਵੱਡ ਚੰਗਾ ਤੇ ਫੇਸ ਬੜਾ ਪਿਆਰਾ, ਥਣ ਬਹੁਤ ਚੰਗਾ, ਮੁੱਠੀ।
ਸਮੇਂ ਪਲੀ ਆਈ ਜਮਾਂ। ਹਾਂ, ਐਤੀ ਬੈਠ ਦੀ ਸੰਭਾਲ ਆ ਨਾ ਜਿਹੜੇ ਹਿਸਾਬ ਨਾਲ, ਇਹ 38-40 ਲੀਟਰ ਦੁੱਧ ਪਾਉਣਾ ਚਾਹੀਦਾ ਬੈਠ ਨੂੰ।
38 ਤੋਂ 40 ਲੀਟਰ ਦੁੱਧ ਬਾਈ ਕਹਿੰਦਾ ਇਹ ਤੋਂ ਉਮੀਦ ਕਰਾਂਗੇ ਇਸ ਵਾਰ, ਜਿਹੜੇ ਹਿਸਾਬ ਨਾਲ ਭਾਂਡਾ ਇਹਦਾ ਬੈੱਡ ਬੁੱਢਾ ਨਾ, ਦੁੱਧ ਵਾਕਈ ਚੰਗਾ ਪਾਊਗੀ ਬਾਈ।
ਹਾਂਜੀ ਇਧਰੋਂ ਨਾੜਾਂ ਨੂੜਾਂ ਦਿਖਾ ਦਿਓ ਡਾਕਟਰ ਸਾਹਿਬ।
ਲੈ ਬਾਈ, ਡੂਢ ਗਿੱਠ ਲੇਵਾ ਮੂਹਰ ਨੂੰ ਪਿਆਗਾ, ਨਾੜਾਂ ਨੂੜਾਂ ਲੈ ਫੁੱਲ ਚੰਗੀਆਂ, ਕੱਲਾ ਕੱਲਾ ਥਣ ਲੈ ਮੁੱਠੀ ਵਾਲਾ ਥਣ, ਚਾਰੇ ਥਣ
ਜਮਾ ਉੱਤੋਂ ਦੇਖੋ ਫੱਟੀ ਜਿੰਨੀ ਪੱਧਰੀ ਵੈੜ ਐ ਨਹੀਂ ਕੋਈ। ਫੇਸ ਦੇਖੋ ਵੈੜ ਦਾ
ਫੇਸ ਬੜਾ ਪਿਆਰਾ ਹਨਾ, ਕੀ ਬਾਤ ਆ। ਫੇਸ ਦੇਖੋ, ਫੇਸ ਬਹੁਤ ਚੰਗਾ ਬਈ, ਕਰਮ ਵਾਲੀ ਚੰਗੀ ਆ, ਸੁਨੱਖੀ ਆ ਵੈੜ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਬਾਈ?
ਇਹ ਵੀ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ।
ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਇਹ ਲੈ ਜੂ ਜੀ 7 ਤੋਂ 8 ਆ ਜੀ।
ਖੋਲੀ ਬਾਈ ਤੋਰੀ, ਕੀ ਰਿਕਾਰਡ ਆ ਦੁੱਧ ਦਾ ਬਾਈ?
ਕਿਲੋ ਦੁੱਧ ਪਾਇਆ।
ਠੀਕ ਆ ਬਾਈ, 26 ਤੋਂ 27 ਲੀਟਰ ਦਾ ਰਿਕਾਰਡ ਆ। ਫੇਸ ਦੇਖੋ ਕਰਮ ਵਾਲੀ ਦਾ, ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਚੰਗਾ ਬਾਈ। ਬਾਕੀ ਤੋਰਾ ਤਾਰਾ ਚੰਗਾ, ਚੰਗੀ ਆ ਬੈੜ, ਦੁੱਧ ਦਾ ਰਿਕਾਰਡ ਚੰਗਾ ਤੇ ਲੇਵਾ ਲੂਵਾ ਬਾਈ ਕਮਾਲ ਦਾ। ਦੇਖੋ ਸੋਹਣਾ ਆਰਡਰ ਕਰਮ ਵਾਲੀ ਦਾ, ਨਾੜਾਂ ਨੂੜਾਂ ਬਾਈ ਫੁੱਲ ਚੰਗੀਆਂ ਨੇ, ਹਾਈਟ ਵੀ ਕਰਮ ਵਾਲੀ ਦੀ ਫੁੱਲ ਚੰਗੀ ਆ ਬਾਈ। ਤੇ ਕੀ ਮੁੱਲ ਇਹਦਾ ਜਾਇਜ਼ ਆ ਫਿਰ? ਹੋਊਗਾ ਜਾਇਜ਼ ਹੀ ਹਨਾ।
ਹਾਂਜੀ, ਸੀਲ ਠੰਡੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਪੂਰਾ ਵਾਸਤਾ ਵੀ ਨਹੀਂ ਬੈਠਦਾ ਜਮਾਂ।
ਲੇਵਾ ਦਿਖਾ ਬਾਈ, ਲੇਵੇ ਦੀ ਚੜਾਈ ਚੜੂਈ ਬਹੁਤ ਆ ਕਰਮ ਵਾਲੀ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ ਲੈ, ਕਿਆ ਬਾਤ ਆ।
ਦੇਖ ਡਾਕਟਰ ਸਾਹਿਬ,
ਥਣ ਬੜਾ ਕਮਾਲ ਦਾ ਹਨਾ।
ਹਜੇ ਲੇਵਾ ਐ ਪਿਆ ਜੀ, ਦੇਖੋ ਕੱਪੜੇ ਵਾਂਗੂ ਵਾਧਾ ਹਜੇ।
ਸਾਰੀਆਂ ਆਹ ਬਲ ਢਿੱਲਾਂ ਕੱਢ ਕੇ ਨਾ ਫੇਰ ਸੋਹਣਾ ਥਣ ਦੇਖੋ, ਥਣ ਬੜਾ ਕਮਾਲ ਦਾ ਬਈ।
ਹਾਂਜੀ,
ਲੈ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ। ਚੰਗੀ ਆ, ਸੁਨੱਖੀ ਆ ਬਾਈ ਬੈੜ। ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਮੁੱਲ ਹੋਣਾ ਬਾਈ ਫੋਨ ਤੇ, ਪਹਿਲਾਂ ਵੀ ਬਾਈ ਦੇ ਮੁੱਲ ਵੇਖਿਆ ਜਾਇਜ਼ ਹੀ ਹੁੰਦੇ ਹੈਗੇ। ਬੈੜ ਦੇ ਹਿਸਾਬ ਨਾਲ ਬਾਈ ਕਹਿੰਦਾ ਮੁੱਲ ਜਾਇਜ਼ ਰੱਖਾਂਗੇ ਬਾਈ।
ਨਾੜਾਂ ਦੇਖੋ ਡਾਕਟਰ ਸਾਹਿਬ, ਬੈੜ ਦੇ ਲੇਵੇ ਚ ਵੀ ਨਾ ਪਿੱਛੇ ਵੀ ਦੇਖੋ ਪੁਣੀਆਂ ਪਈਆਂ ਜਮਾ।
ਲੈ ਬਾਈ ਦੂਰੋਂ ਨਾੜਾਂ ਦੀਂਦੀਆਂ ਨੇ, ਕੱਲੀ ਕੱਲੀ ਨਾੜ ਐ ਖੜੀ ਆ ਬਾਈ, ਕਿਆ ਬਾਤ ਆ।
ਦੇਖੋ।
ਦੁੱਧ ਵਾਲੀ ਆ ਬੈੜ ਬਾਈ ਵਾਕਈ ਹਨਾ।
ਹਾਂ ਹਾਂ, ਹਜੇ ਬੈੜ ਕੱਚੀ ਕੱਚੀ ਆ ਜਿੰਨੀ ਹੈਗੀ ਆ।
ਸਹੀ ਗੱਲ ਆ।
ਆ ਨਾੜਾਂ ਨੂੜਾਂ ਦੇਖੋ, ਆਹ ਦੇਖੋ ਮੋਟੀਆਂ ਐ ਰੱਸੇ ਵਰਗੀਆਂ ਨਾੜਾਂ ਜਮਾ।
ਸਹੀ ਗੱਲ ਆ ਬਾਈ, ਰੱਸੇ ਵਰਗੀਆਂ ਨਾੜਾਂ ਨੇ, ਦੁੱਧ ਵਾਕਈ ਚੰਗਾ ਪਾ ਦੂ।
ਹਾਂ,
ਅੱਗੇ ਭਰਾ 3 ਨੰਬਰ, ਕਿਹੜਾ ਸੂਆ ਬਾਈ?
ਇਹ ਵੀ ਦੂਜਾ ਸੂਈ ਸੂੰਦੀ ਹੈ ਜੀ ਬੈੜ ਡਾਕਟਰ ਸਾਹਿਬ।
ਕਿੰਨੇ ਕੁ ਦਿਨ ਲੈਂਦੀ ਆ ਬਾਈ?
ਦਿਨ ਲੈ ਜੂ ਜੀ 8 ਤੋਂ 10 ਜੀ ਹੈ ਜੀ।
ਠੀਕ ਆ, ਖੋਲਿਓ ਬਾਈ, ਤੋਰਿਓ। ਕੀ ਰਿਕਾਰਡ ਆ ਦੁੱਧ ਦਾ ਬਾਈ?
ਪਿਛਲੇ ਸੂਏ ਦਾ ਬੈੜ ਦਾ 24 ਕਿਲੋ ਦੁੱਧ।
23 ਤੋਂ 24 ਲੀਟਰ। ਠੀਕ ਆ ਬਾਈ।
ਹਾਂਜੀ,
ਫੇਸ ਬੜਾ ਪਿਆਰਾ ਬਾਈ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਥਣ ਲੇਵਾ ਕਮਾਲ ਦਾ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲੈਣਾ। ਤੋਰਾ ਦੇਖੋ।
ਥਾਣ ਲੇਵਾ ਦੇਖੋ ਜੀ ਬੈੜ ਦਾ ਕਿੰਨਾ ਚੰਗਾ ਥਾਣ ਥੁਣ ਲੱਗਿਆ ਹੋਇਆ ਬੈੜ ਦਾ।
ਚਵਾਈ ਚੂਈ ਬਹੁਤ ਚੰਗੀ ਨਿਕਲੂ ਹਨਾ।
ਚਵਾਈ ਜਮਾ ਇੱਕ ਨੰਬਰ ਹੋ ਜੀ ਇਹਦੀ ਐ। ਆ ਦੇਖੋ ਇਹ ਸੀਲ ਠੰਡੀ ਹੈ, ਕੋਈ ਐ ਨਹੀਂ ਐ ਵਾਧਾ ਹਜੇ ਲੇਵਾ ਐ ਲੈ ਕੋਈ।
ਸਹੀ ਗੱਲ ਆ। ਲੈ ਰਬੜ ਵਾਂਗੂ ਵਾਦਾ ਹਨਾ।
ਹਾਂਜੀ ਜਮਾ ਲੈ ਐ ਥਾਣ ਥੁਣ ਦੇਖੋ ਬੈੜ ਦਾ ਜਿੰਨਾ ਚੰਗਾ ਹੈਗਾ।
ਕਿਆ ਬਾਤ ਹੈ, ਕੱਚੀ ਕੱਚੀ ਆ, ਕਿਆ ਬਾਤ ਆ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਆਰਡਰ ਕਮਾਲ ਦਾ ਬਈ।
ਮੂਹਰੋਂ ਵੀ ਦਿਖਾ ਦਿਓ ਲੇਵਾ, ਮੂਹਰ ਨੂੰ ਦੇਖੋ ਕਿੱਥੋਂ ਤਾਈਂ।
ਸਹੀ ਗੱਲ ਆ। ਲੈ ਮੂਹਰੋਂ ਵੀ ਲੇਵਾ ਚੈੱਕ ਕਰ ਲਓ, ਨਾੜਾਂ ਨੂੜਾਂ ਫੁੱਲ ਚੰਗੀਆਂ ਬਈ, ਕਿਆ ਬਾਤ।
ਹਾਂਜੀ ਹਾਂਜੀ ਹਾਂਜੀ, ਦੇਖੋ ਆ ਨਾੜਾਂ ਦੇਖੋ ਜੀ, ਰੱਸਿਆਂ ਵਰਗੀਆਂ ਨਾੜਾਂ।
ਠੀਕ ਆ ਬਾਈ, ਮੁੱਲ ਜਾਇਜ਼ ਹੀ
ਮੁੱਲ ਜਾਇਜ਼ ਹੋਊ ਜੀ, ਹੋਊ ਫੋਨ ਤੇ।
ਹੋਊਗਾ ਫੋਨ ਤੇ ਹਨਾ।
ਹਾਂਜੀ, ਵੇਚਣ ਬੂਚਣ ਵਾਲੇ ਬੰਦੇ ਲੈ ਜਾਂਦੇ ਜੀ, ਉਹਨਾਂ ਦਾ ਪੜਦਾ ਰਹਿ ਜਾਂਦਾ।
ਸਹੀ ਗੱਲ ਆ ਬਾਈ।
ਮੁੱਲ ਆ ਬਾਈ ਫੋਨ ਤੇ ਹੋਣਾ, ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਸੁਨੱਖੀ ਆ ਬਾਈ ਬੈੜ, ਢਿੱਲਾਂ ਢੁੱਲਾਂ ਬਹੁਤ ਬਾਈ।
ਸੀਲ ਠੰਡੀ ਆ ਡਾਕਟਰ ਸਾਹਿਬ, ਜਿਵੇਂ ਮਰਜ਼ੀ ਹੱਥ ਫੇਰੀ ਲੈ ਥਣਾ ਥੁਣਾ ਨੂੰ, ਜਿਵੇਂ ਮਰਜ਼ੀ ਲਾਈ ਚਲੋ, ਜਿੱਧਰ ਦੀ ਮਰਜ਼ੀ, ਜਿਵੇਂ ਡੱਕੇ ਹੀ ਨਹੀਂ।
ਕਹਿੰਦੀ ਕੁਛ ਨਹੀਂ ਹੈ ਨਾ। ਲੈ ਬਾਈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਥਣ ਬਾਈ ਬੜਾ ਕਮਾਲ ਦਾ ਹਨਾ।
ਬਾਹਲਾ ਕੰਮ ਦਾ ਥਣ ਆ ਡਾਕਟਰ ਸਾਹਿਬ।
ਕੀ ਬਾਤ ਹੈ।
ਤੇ ਰੰਗ ਰੁੰਗ ਫੇਸ ਦੀ ਕੁਆਲਿਟੀ ਦੇਖੋ ਬੈੜ ਦੀ।
ਸਹੀ ਹੈ। ਫੇਸ ਦਿਖਾ ਨੇ ਬਈ।
ਹਾਂਜੀ।
ਲੈ ਫੇਸ ਬੜਾ ਪਿਆਰਾ ਕਰਮਾਂ ਦਾ, ਕੀ ਬਾਤ। ਅੱਗੇ ਭਰਾ 4 ਨੰਬਰ, ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਜੀ, ਜਰਸੀ ਹੈ ਪੰਜਾਬ ਵਾਲੀ।
ਜਰਸੀ ਪੰਜਾਬ ਵਾਲੀ, ਦੂਜਾ ਸੂਆ।
ਹਾਂਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਲੈ ਜੂ ਜਿਹੇ 5 ਤੋਂ 7 ਹੈ।
5 ਤੋਂ 7 ਦਿਨ।
ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਪਿਛਲੇ ਸੂਏ ਦਾ 18-19 ਕਿਲੋ ਦੁੱਧ ਕੱਢਿਆ ਹੋਇਆ ਨੇ।
ਖੋਲਿਓ ਬਾਈ, ਤੋਰਿਓ। ਕੱਚੀ ਕੱਚੀ ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਕੱਦ ਫੁੱਲ ਆ ਬਈ। ਜਰਸੀ ਆ ਪੰਜਾਬ ਵਾਲੀ, ਗਰਮੀ ਨਹੀਂ ਮੰਨਦੀ ਬਿਲਕੁਲ, ਫੈਂਡ ਫੂੰਡ ਕਰਮ ਵਾਲੀ ਦੀ ਚੰਗੀ ਆ। ਫੇਸ ਬੜਾ ਪਿਆਰਾ ਹਨਾ।
ਹਾਂਜੀ ਹਾਂਜੀ।
ਤੋਰਾ ਤਾਰਾ ਦੇਖੋ ਬਈ ਕਮਾਲ ਦਾ, ਢਾਂਚਾ ਬਹੁਤ ਚੰਗਾ ਯਾਰ ਬੈੜ ਦਾ ਹਨਾ।
ਹਾਂਜੀ ਹਾਂਜੀ, ਲੇਵਾ ਲੂਵਾ ਬੈਠ ਦਾ ਜਮਾ ਐਂ ਲੱਗਿਆ ਵਾ ਗੁੰਦਮਾ ਜਮਾ।
ਲੈ ਕੱਚੀ ਕੱਚੀ ਆ ਬਈ, ਆਰਡਰ ਬਹੁਤ ਸੋਹਣਾ ਤਿਆਰ ਕਰੂ, ਥਣ ਵੀ ਕਮਾਲ ਦਾ ਯਾਰ।
ਹਾਂਜੀ।
ਲੈ ਆਰਡਰ ਦੇਖੋ, ਆਰਡਰ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਦੇਖੋ ਦੇਖ ਡਾਕਟਰ ਸਾਹਿਬ, ਐ ਥਣ ਥੁਣ ਦੇਖੋ ਜਮਾ ਐ ਲੇਵੇ ਚ ਢਿੱਲ ਢੁੱਲ ਦੇਖੋ ਬੈਠਦੇ ਹਜੇ।
ਮੈਂ ਕਹਿੰਦਾ ਫਿਟਿੰਗ ਹੀ ਕਿਆ ਬਾਤ ਆ ਯਾਰ ਹਨਾ ਬਾਈ।
ਹਾਂ ਹਾਂ।
ਬੁੱਕਲ ਜੀ ਚ ਲੇਵਾ ਨਾ ਤਾਂ ਛੇਤੀ ਮਸਟੈਡਸ ਆਵੇ ਨਾ ਸਾਰੀ, ਜਿੰਨੇ ਮਰਜ਼ੀ ਸੂਏ ਪੀ ਲੇ, ਨਾ ਲੇਵਾ ਟੁੱਟੇ ਹਨਾ।
ਨਾ ਜੀ ਨਾ, ਜਮਾ ਜਮਾ ਬਿਮਾਰੀ ਵਾਲਾ ਤਾਂ ਹੈ ਹੀ ਨਹੀਂ ਜੀ ਕੋਈ ਕੰਮ ਇਹਨੂੰ, ਐ ਵੀ ਬਿਮਾਰ ਹੋਣ ਵਾਲੀ ਹੈ ਸਾਰੀ।
ਸਹੀ ਗੱਲ ਆ। ਸਹੀ ਗੱਲ ਆ ਬਾਈ। ਮੁੱਲ ਜਾਇਜ਼ ਹੋਊ ਫੋਨ ਤੇ, ਠੀਕ ਆ।
ਹਾਂ, ਮੁੱਲ ਜਾਇਜ਼ ਹੋਊ ਜੀ, ਹੋਊ ਫੋਨ।
ਮੁੱਲ ਬਈ ਵੈਟ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਹੀ ਕਰਾਂਗੇ, ਮੁੱਲ ਹੋਣਾ ਪਰ ਫੋਨ ਤੇ ਆ। ਚੰਗੀ ਆ, ਸੁਨੱਖੀ ਆ ਬਾਈ।
ਇਧਰਲੇ ਪਾਸੋਂ ਨਾੜਾਂ ਨੂੜਾਂ ਦਿਖਾ ਦਿਓ ਡਾਕਟਰ ਸਾਹਿਬ, ਜਮਾ ਗੁੰਦਿਆ ਪਿਆ ਲੇਵਾ ਬੈਠ
ਸਹੀ ਗੱਲ ਆ ਬਾਈ। ਲੈ ਬਾਈ ਨਾੜਾਂ ਚੈੱਕ ਕਰਿਓ, ਨਾੜਾਂ ਦਿਖਾਉਂਦੇ ਆ ਨੇੜ ਤੋਂ। ਕਿਆ ਬਾਤ ਆ ਦੁੱਧ, ਹਾਂ ਦੁੱਧ ਵਾਲੀ ਨਾੜ ਬਹੁਤ ਚੰਗੀ ਆ ਹਨਾ।
ਆਹ ਦੇਖੋ ਜੀ ਜਮਾ। ਹਾਂਜੀ।
ਸਹੀ ਗੱਲ ਆ। ਅੱਗੇ ਭਰਾ 5 ਨੰਬਰ,
ਇਹ ਦੂਜਾ ਸੂਈ ਇਹ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦਿਨ ਲੈ ਜੂ ਜੀ ਹਜੇ 7 ਤੋਂ 8 ਹੈ ਜੀ।
7 ਤੋਂ 8। ਆਰਡਰ ਬੜਾ ਕਮਾਲ ਦਾ ਹਨਾ।
ਹਾਂਜੀ ਹਾਂਜੀ।
ਕੱਚੀ ਕੱਚੀ ਖੋਲਿਓ ਬਈ, ਤੋਰਿਓ। ਜਰਸੀ ਹੈ ਇਹ ਪੰਜਾਬ ਵਾਲੀ, ਠੀਕ ਆ ਬਾਈ।
ਹਾਂਜੀ, ਜਰਸੀ ਆ ਪੰਜਾਬ ਵਾਲੀ ਵੀ।
ਥਣ ਬੜਾ ਕਮਾਲ ਦਾ ਵੀ, ਨੇੜੇ ਤੋਂ ਚੈੱਕ ਕਰਵਾਵਾਂਗੇ। ਫੇਸ ਚੈੱਕ ਕਰ ਲਓ ਪਹਿਲਾਂ, ਫੇਸ ਬਿਊਟੀ ਬੜੀ ਕਮਾਲ ਦੀ ਹੈ। ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਹੈਗਾ ਬਾਈ। ਤੋਰਾ ਤਾਰਾ ਵੀ ਚੰਗਾ, ਕਲਰ ਬਹੁਤ ਚੰਗਾ, ਮੰਗ ਬਹੁਤ ਜ਼ਿਆਦਾ ਆ ਬਾਈ। ਢਾਂਚਾ ਫੁੱਲ ਆ, ਫੁੱਲ ਕੱਦ ਆ ਬਾਈ, ਆਰਡਰ ਕਮਾਲ ਦਾ।
ਠੰਡੀ ਹੈ ਜੀ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਐਂ ਤਾਂ ਬੈਠਦੇ ਹੈ ਹੀ ਨਹੀਂ ਜਮਾਂ ਬਾਹਰ।
ਠੀਕ ਆ। ਲੈ ਬਈ ਤੋਰਾ ਤਾਂ
ਆਰਡਰ ਉਡਰ ਹਜੇ ਕੱਚੀ ਕੱਚੀ ਆ ਬੈਠ।
ਹਜੇ ਵੀ ਕੱਚੀ ਆ ਹਜੇ।
ਆਹ ਦੇਖੋ ਸਾਰਾ ਬਾਲ ਢਿੱਲਾਂ ਕੱਢ ਕੇ ਬੈਠ ਨੇ ਬੱਚਾ ਧਰਨਾ।
ਫੇਰ ਧਰਨਾ ਬੱਚਾ ਹਨਾ।
ਹਾਂਜੀ।
ਆ ਥਣ ਦੇਖੋ ਬਾਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਲੱਗੇ।
ਆਏ ਨਹੀਂ ਦੇਖੋ ਸੀਲ ਠੰਡੀ ਦੇਖੋ ਬੈਠਦੇ, ਜਿਵੇਂ ਮਰਜ਼ੀ ਐ ਮਗਰ ਦੀ ਮੂਹਰ ਦੀ ਜਿੱਧਰ ਦੀ ਮਰਜ਼ੀ ਹੱਥ ਪਾਈ ਚੱਲੋ, ਐ ਜਮਾਂ ਡੱਕਾ ਹੀ ਨਹੀਂ।
ਕਹਿੰਦੀ ਕੁਛ ਨਹੀਂ ਹੈ ਨਾ ਗਰਮ। ਸਹੀ ਗੱਲ ਆ ਬਾਈ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਆਰਡਰ ਹੋਰ ਵੀ ਸੋਹਣਾ ਤਿਆਰ ਕਰੂ। ਲੈ ਚੱਲ ਬਾਈ।
ਮੁੱਲ ਫੋਨ ਤੇ ਹੋਣਾ, ਮੁੱਲ ਆ ਜਿਹੜਾ ਬਾਈ ਕਹਿੰਦਾ ਬੈੱਡ ਦੇ ਹਿਸਾਬ ਨਾਲ ਜਮਾ ਜਾਇਜ਼ ਰੱਖਾਂਗੇ ਬਾਈ, ਕੋਈ ਬਾਹਲਾ ਮੁੱਲ ਨਹੀਂ ਕਰਦੇ ਹਨਾ।
ਮੁੱਲ ਫੋਨ ਤੇ ਹੋਊ ਜੀ, ਹੋਊ ਜਾਇਜ਼।
ਪਹਿਲਾਂ ਵੀ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ ਜੀ। ਲਾਹੂ ਹਜੇ ਹੋਰ ਵੀ ਬਹੁਤ ਹਨਾ ਜਿਹੜੇ ਹਿਸਾਬ ਨਾਲ।
ਹਾਂਜੀ ਹਾਂਜੀ ਡਾਕਟਰ ਸਾਹਿਬ, ਬਾਹਲੇ ਆਏ ਬਾਲ ਬੁਲ ਬਾਹਲੇ ਪਏ ਆ ਬੈੜ ਦੇ।
ਹਾਂ, ਹਜੇ ਕੋਈ ਪੁੜੇ ਪੜੇ ਖਾਸ ਨਮਾਏ ਨਹੀਂ ਹੈਗੇ ਹਨਾ।
ਨਹੀਂ ਨਹੀਂ ਜੀ,
ਲੈ ਬਾਈ ਥਣ ਦੇਖੋ ਕਮਾਲ ਦਾ, ਲੈ ਪੂਰੀ ਵਿੱਥੀ ਤੇ ਥਣ ਲੱਗਿਆ, ਕੱਲਾ ਕੱਲਾ ਥਣ। ਲਾਸਟ 6 ਨੰਬਰ ਤੇ ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਸੂਈ ਆ ਡਾਕਟਰ ਸਾਹਿਬ ਬੈੜ, ਇਹਨੂੰ ਅੱਜ ਚੌਥਾ ਦਿਨ ਆ ਜੀ।
ਕਦੋਂ ਸੂਈ ਆ ਬਾਈ? ਚੌਥਾ ਦਿਨ। ਬੱਚਾ ਕੀ ਆ ਮਗਰ?
ਹਾਂਜੀ, ਬੱਸਾ ਜੀ।
ਬੱਚਾ ਬਾਈ। ਕਿੰਨਾ ਬੋਲਾ ਹਾਜ਼ਰ ਹੁਣ?
ਬੋਲਾ ਹੀ ਆਪਣੇ ਕੋਲੇ ਕੱਲ ਆਈ ਆ ਬੈੜ, ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ 14-15 ਕਿਲੋ ਬੋਲਾ ਤਿਆਰ ਆ ਬੈੜ।
ਠੀਕ ਆ ਬਾਈ। ਚਵਾਈ ਚਵਾਈ ਕਿਵੇਂ?
ਚਵਾਈ ਜਮਾ ਇੱਕ ਨੰਬਰ ਆ ਜੀ,
ਠੀਕ ਆ, ਖੋਲਿਓ ਬਾਈ, ਤੋਰਿਓ। ਭਾਂਡਾ ਬਹੁਤ ਚੰਗਾ, ਆਰਡਰ ਕਮਾਲ ਦਾ ਬਾਈ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਲੈ ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਤੇ ਨਾੜਾ ਨੂੜਾ ਕਰਮ ਵਾਲੀ ਦੇ ਲੇਵੇ ਤੇ ਫੁੱਲ ਆਈਆਂ ਬਾਈ। ਸੂਈ ਸਵਾਈ ਆ, ਜੇਰ ਵਗੈਰਾ
ਜੇਰ ਜੂਰ ਓਕੇ, ਸਾਰੀ ਗਾਰੰਟੀ ਦਿੱਤੀ ਆ ਬੰਦਿਆਂ ਨੇ।
ਬਹੁਤ ਠੀਕ ਆ ਬਾਈ। ਫੇਸ ਬਹੁਤ ਚੰਗਾ ਯਾਰ ਹਨਾ ਕਰਮ ਵਾਲੀ ਦਾ।
ਹਾਂਜੀ ਹਾਂਜੀ,
ਤੋਰਾ ਤਾਰਾ ਵੀ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ ਫਾਂਦੇ ਵਾਂਗੂ ਫਸੀ ਫਿਰਦੀ ਹੈ ਜੀ ਬੈੜ ਦੇ।
ਸਹੀ ਗੱਲ ਆ ਹਨਾ।
ਹਾਂ,
ਲੇਵਾ ਕਮਾਲ ਆ, ਸੋਹਣਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ। ਮੁੱਲ ਫਿਰ ਜਾਇਜ਼ ਹੋਊ?
ਮੁੱਲ ਜਾਇਜ਼ ਹੋਊ ਜੀ, ਹੋਊ ਫੋਨ।
ਬਸ ਠੀਕ ਆ। ਤੋਰਾ ਦੇਖੋ ਯਾਰ, ਲੇਵਾ ਹਨਾ, ਫਾਸ ਫਾਸ ਕੇ ਤੁਰਦੀ ਆ, ਕਿਆ ਬਾਤ ਆ।
ਹਾਂ ਹਾਂ
ਚਵਾਈ ਚੁਈ ਚੰਗੀ ਆ, ਵਧੀਆ।
ਹਾਂਜੀ, ਚਵਾਈ ਚੁਈ ਇੱਕ ਨੰਬਰ ਆ ਜਮਾ, ਉਹ ਧਾਰਾਂ ਮਾਰ ਕੇ ਦਿਖਾਵਾਂਗੇ।
ਫੇਸ ਦੇਖੋ, ਫੇਸ ਬੜਾ ਪਿਆਰਾ ਬਈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਹੁਤ ਆ।
ਰੋਕ ਲਾ
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਾਈ। ਲੈ ਬਈ, ਸ਼ਾਮ ਤੱਕ ਆਰਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲਓ।
ਮੈਨੂੰ ਦੋ ਦੋ ਮਾਰ ਲਾ।
ਜਿਵੇਂ ਮਰਜ਼ੀ ਬਹਿ ਜਾਣਾ, ਕਹਿੰਦੀ ਕੁਛ ਨਹੀਂ। ਲੈ ਕਿਆ ਬਾਤ।
ਨਾ ਨਾ ਡਾਕਟਰ ਸਾਹਿਬ, ਡੱਕਿਆ ਹੀ ਨਹੀਂ।
ਲੈ ਚਵਾਈ ਚੈੱਕ ਕਰਿਓ ਬਈ, ਚਵਾਈ ਕਮਾਲ ਦੀ ਆ। ਚੋਣ ਬੜਾ ਚੰਗਾ ਯਾਰ ਬਾਈ ਹਨਾ।
ਚੋਣ ਤਾਂ ਡਾਕਟਰ ਸਾਹਿਬ ਆਏ ਆ, ਜੇ ਮੈਟ ਤੇ ਆਏ ਥੱਲੇ ਹੋ ਗਏ ਕੁੱਤੀਆਂ ਪੱਟਦੇ ਬੈੜ।
ਜੇ ਥੱਲੇ ਹੋਵੇ ਬਾਈ ਕਹਿੰਦਾ ਗੁੱਤੀਆਂ ਪੱਟੇ, ਗੱਲ ਕਰ ਹਾਈ ਮੈਟ ਤੇ ਲੈ ਛੱਟੇ ਸੁੱਟੇ ਪੂਰੇ ਮਾਰਦੀ ਆ ਬਈ, ਧਾਰ ਦੱਸਦੀ ਆ ਵੀ ਥੱਲੇ ਪੈਂਦੀ ਆ ਹਨਾ।
ਹਾਂ ਹੂੰ।
ਬਾਕੀ ਠੰਡੀ ਆ ਬਈ, ਕੋਈ ਨਿਆਣਾ ਨਹੀਂ ਪਾਇਆ, ਬੱਚਾ ਨਹੀਂ ਲਾਇਆ, ਜਿਵੇਂ ਮਰਜ਼ੀ ਬਹਿ ਜਾ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਲੈ ਬਈ, ਚਵਾਈ ਫੁੱਲ ਚੰਗੀ ਆ ਯਾਰ, ਕਿਆ ਬਾਤ ਹੈ। ਬਹੁਤ ਚੰਗਾ ਚੋਣ ਆ ਬਾਈ। ਤੇ ਮੁੱਲ ਬਾਈ ਕਹਿੰਦਾ ਜਾਇਜ਼ ਕਰਾਂਗੇ, ਕਰਾਂਗੇ ਫੋਨ ਤੇ ਬਾਈ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।